ਮੈਂ ਜਿੰਦੀ ਡੈਥ ਹੋਈ ਹੈ, ਕੀ ਗੱਲ ਕੀ ਹੋਈ ਹੈ ਜੀ?
ਜਿਨ੍ਹਾਂ ਦੀ ਡੈਥ ਹੋਈ ਜੀ, ਉਹਨਾਂ ਦਾ ਨਾਂ ਕੁਲਵੀਰ ਸਿੰਘ ਹੈ ਜੀ।
ਹੂੰ ਹੂੰ
ਪਿੰਡ ਵਿਰਕਖੇੜੇ ਦੇ ਰਹਿਣ ਵਾਲੇ, ਸਰਾਵਾਂ ਰਹਿੰਦੇ ਸੀਗੇ ਜੀ ਕਿਰਾਏ ਤੇ।
ਹੂੰ ਹੂੰ
ਇਹ ਨਾ ਜੀ ਇੱਥੋਂ ਅਬੋਹਰ ਤੋਂ ਸਪੈਸ਼ਲ ਲੇਬਰ 'ਚ ਕੰਮ ਕਰਦੇ ਸੀ।
ਹੂੰ ਹੂੰ
ਸਪੈਸ਼ਲ ਭਰ ਕੇ ਰਾਤ ਨੂੰ ਬਾਰਾਂ ਵਜੇ ਮਲੋਟ ਨੂੰ ਜਾ ਰਹੇ ਸੀਗੇ ਪਿੰਡ ਸਰਾਵਾਂ ਨੂੰ ਜੀ।
ਠੀਕ ਹੈ।
ਪਿੱਛੋਂ ਇੱਕ ਕੈਂਟਰ ਆਇਆ ਤੇਜ਼ ਰਫ਼ਤਾਰ ਨਾਲ ਹੀ, ਉਹਨਾਂ ਨੇ ਉਹਨੂੰ ਪਿੱਛੋਂ ਟੱਕਰ ਮਾਰਦੇ ਤੇ ਮੋਟਰਸਾਈਕਲ ਵਿੱਚ ਫਸ ਕੇ ਫਸ ਗਿਆ ਤੇ ਜਿਹੜਾ ਕੋਈ ਡਰਾਈਵਰ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਅੱਗੋਂ ਸੀ ਐਫ ਸੀ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਫੜਿਆ ਜੀ।
ਠੀਕ ਹੈ ਸਰ, ਕ- ਦੂਜੇ ਦੋ ਅ, ਭਰਾ ਇਹ ਸਕੇ ਭਰਾ ਸੀ?
ਹਾਂਜੀ, ਇਹ ਸਕੇ ਭਰਾ ਸੀ। ਦੂਜਾ ਬਠਿੰਡੇ ਰੈਫਰ ਹੈ ਜੀ, ਐਮਰਜੈਂਸੀ 'ਚ ਪਿਆ ਹੋਇਆ ਜੀ।
ਉਹਦਾ ਕੀ ਨਾਮ ਹੈ ਜੀ?
ਉਹਦਾ ਨਾਂ ਜੀ ਸੁਖਵਿੰਦਰ ਸਿੰਘ ਜੀ।
ਅੱਛਾ, ਇਹ ਬਲਵਾਣਾ ਕਲੋਨੀ ਦਾ ਕੱਟ ਹੈ, ਠੀਕ ਹੈ, ਟੀ ਪੁਆਇੰਟ ਕਲੋਨੀ ਦੇ ਤੇ ਇੱਥੇ ਹੋਇਆ ਇੱਕ ਐਕਸੀਡੈਂਟ। ਕੈਂਟਰ ਹੈ, ਕਰੀਬ ਡੇਢ ਸਵਾ ਕਿਲੋਮੀਟਰ ਚਲਾ ਗਿਆ। ਹੁਣ ਅਸੀਂ ਇੱਥੋਂ ਮੀਟਰ ਨੋਟ ਕੀਤਾ ਹੈ, ਦੇਖਦੇ ਹਾਂ ਕਿੰਨੀ ਦੂਰ ਤੇ ਗਿਆ। ਇਸ ਕੈਂਟਰ ਡਰਾਈਵਰ ਨੇ ਰੋਕਿਆ ਨਹੀਂ, ਕੈਂਟਰ ਭਜਾ ਕੇ ਲੈ ਗਿਆ ਤੇ ਡੂਢ ਕਿਲੋਮੀਟਰ ਜਾ ਕੇ ਇਹਨੂੰ ਫੜਿਆ ਹੈ। ਤੇਰਾ ਕੀ ਨਾਂ ਹੈ?
ਮੇਰਾ ਨਾਮ ਰਾਜੂ ਹੈ।
ਤੇਰਾ ਨਾਮ ਰਾਜੂ, ਤੇਰੇ ਪਿਓ ਦਾ ਨਾਮ?
ਲక్ష్ਮਣ।
ਲక్ష్ਮਣ। ਦਾਦੇ ਦਾ ਨਾਮ?
ਕਰਮਚੰਦ।
ਕਰਨ ਚੰਦ। ਨ- ਕਿੱਥੇ ਰਹਿੰਦੇ? ਨਵਾਂ?
ਹਾਂਜੀ।
ਨਵਾਂ ਪਿੰਡ ਹਨੂੰਮਾਨਗੜ੍ਹ ਦੇ ਨਾਲ ਹੀ।
ਹਾਂ, ਤੇ ਤੇਰਾ ਕੈਂਟਰ ਨੰਬਰ ਕਿੰਨਾ ਹੈ?
ਗੱਡੀ ਆਰ ਜੇ ਚਾਲੀ ਜੀ ਏ ਜ਼ੀਰੋ ਚਾਰ ਸੌ ਬਾਨਵੇਂ।
ਆਰ ਜੇ ਚਾਲੀ ਜੀ ਏ ਜ਼ੀਰੋ ਚਾਰ ਸੌ। ਹਾਂ, ਇਹੀ ਕੰਪਲੇਂਟ ਆਈ ਹੈ ਸਾਡੇ ਕੋਲੇ, ਐਸੇ ਨੰਬਰ ਦੀ ਕੈਂਟਰ ਦੀ ਕੰਪਲੇਂਟ ਆ ਗਈ ਸਾਨੂੰ।
ਠੀਕ।
ਹੁਣ ਅੱਗੇ ਜਾ ਕੇ ਦੇਖਦੇ ਹਾਂ ਵੀ ਕੀ ਹੈ।
ਮੂੰਹ ਨਾ ਕਰੀ।
ਹਾਂ, ਹੈਡਲਾਈਟਾਂ ਜਗਣ ਦਿਓ। ਆਹ ਦੇ ਆਹ ਦੇਖੋ ਜੀ, ਪੂਰਾ ਇੱਕ ਕਿਲੋਮੀਟਰ ਲਿਆ ਇਹ ਆ ਨਾ।
ਹਾਂਜੀ ਹਾਂਜੀ।
ਇ- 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 ਇੱਥੇ ਰੋਕਿਓ ਕਿੱਥੇ। ਆਹ ਕੈਂਟਰ ਹੈ ਜੀ, ਆਹ ਨੰਬਰ ਹੈ ਇਹਦਾ, ਠੀਕ ਹੈ, ਆਹ ਨੰਬਰ ਹੈ, ਆਹ ਨੰਬਰ ਹੈ। ਆਹ ਦੇਖੋ ਜੀ, ਆਹ ਆਹ ਬਾਈਕ ਹੈ, ਆਹ ਬਾਈਕ ਹੈ, ਆਈਓ ਨੰਬਰ ਦਾ ਕੈਂਟਰ ਹੈ, ਆਹ ਬਾਈਕ ਹੈ। ਇਹ ਕੈਂਟਰ ਨੇ ਇਸ ਨੇ ਰੋਕਿਆ ਨਹੀਂ ਹੈ, ਇਸ ਨੇ ਕੈਂਟਰ ਰੋਕਿਆ ਨਹੀਂ ਹੈ। ਇਹਦਾ ਅਸੀਂ ਪਿੱਛਾ ਕਰਕੇ ਪਿੱਛਾ ਕਰਕੇ ਆ ਮੋਟਰਸਾਈਕਲ ਵਿੱਚ ਹੀ ਘੜੀਸਿਆ ਗਿਆ ਹੈ।
ਮੋਟਰਸਾਈਕਲ ਵਿੱਚ ਹੀ ਘੜੀਸੀ
ਮੈਂ ਜਿੰਦੀ ਡੈਥ ਹੋਈ ਹੈ, ਕੀ ਗੱਲ ਕੀ ਹੋਈ ਹੈ ਜੀ?
ਜਿਨ੍ਹਾਂ ਦੀ ਡੈਥ ਹੋਈ ਜੀ, ਉਹਨਾਂ ਦਾ ਨਾਂ ਕੁਲਵੀਰ ਸਿੰਘ ਹੈ ਜੀ।
ਹੂੰ ਹੂੰ
ਪਿੰਡ ਵਿਰਕਖੇੜੇ ਦੇ ਰਹਿਣ ਵਾਲੇ, ਸਰਾਵਾਂ ਰਹਿੰਦੇ ਸੀਗੇ ਜੀ ਕਿਰਾਏ ਤੇ।
ਹੂੰ
ਇਹ ਨਾ ਜੀ ਇੱਥੋਂ ਅਬੋਹਰ ਤੋਂ ਸਪੈਸ਼ਲ ਲੇਬਰ 'ਚ ਕੰਮ ਕਰਦੇ ਸੀ।
ਹੂੰ ਹੂੰ
ਸਪੈਸ਼ਲ ਭਰ ਕੇ ਰਾਤ ਨੂੰ ਬਾਰਾਂ ਵਜੇ ਮਲੋਟ ਨੂੰ ਜਾ ਰਹੇ ਸੀਗੇ ਪਿੰਡ ਸਰਾਵਾਂ ਨੂੰ ਜੀ।
ਠੀਕ ਹੈ।
ਪਿੱਛੋਂ ਇੱਕ ਕੈਂਟਰ ਆਇਆ ਤੇਜ਼ ਰਫ਼ਤਾਰ ਨਾਲ ਹੀ, ਉਹਨਾਂ ਨੇ ਉਹਨੂੰ ਪਿੱਛੋਂ ਟੱਕਰ ਮਾਰਦੇ ਤੇ ਮੋਟਰਸਾਈਕਲ ਵਿੱਚ ਫਸ ਕੇ ਫਸ ਗਿਆ ਤੇ ਜਿਹੜਾ ਕੋਈ ਡਰਾਈਵਰ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਅੱਗੋਂ ਸੀ ਐਫ ਸੀ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਫੜਿਆ ਜੀ।
ਠੀਕ ਹੈ ਸਰ, ਕ- ਦੂਜੇ ਦੋ ਅ, ਭਰਾ ਇਹ ਸਕੇ ਭਰਾ ਸੀ?
ਹਾਂਜੀ, ਇਹ ਸਕੇ ਭਰਾ ਸੀ। ਦੂਜਾ ਬਠਿੰਡੇ ਰੈਫਰ ਹੈ ਜੀ, ਐਮਰਜੈਂਸੀ 'ਚ ਪਿਆ ਹੋਇਆ ਜੀ।
ਉਹਦਾ ਕੀ ਨਾਮ ਹੈ ਜੀ?
ਉਹਦਾ ਨਾਂ ਜੀ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ।
ਅੱਛਾ, ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਦੀ ਅਸੀਂ ਇਹੀ ਕੰਮ, ਗਰੀਬ ਬੰਦੇ ਜੀ, ਕੋਈ ਇਹਨਾਂ ਨੂੰ ਇਨਸਾਫ ਮਿਲੇ। ਜੋ ਵੀ ਦੋ ਹੀ ਕਮਾਉਣ ਵਾਲੇ ਸੀਗੇ, ਪਿਓ ਇਹਨਾਂ ਦਾ ਨਹੀਂ ਜੀ, ਉਹਨਾਂ ਦੀ ਪਹਿਲਾਂ ਡੈਥ ਹੋਈ ਜੀ।
ਠੀਕ ਹੈ। ਠੀਕ ਹੈ।
ਤੇ ਸਾਡੇ ਮਾਮੇ ਦੇ ਲੜਕੇ ਜੀ।
ਠੀਕ ਹੈ।
ਹਾਂਜੀ, ਇਹ ਕੇਸ ਬੱਲੂਆਣੇ ਪਿੰਡ ਕੋਲ ਹੋਇਆ ਜੀ।
ਅੱਛਾ।
ਹਾਂਜੀ, ਲੇਬਰ ਦਾ ਕੰਮ ਕਰਦੇ ਸੀ ਅਤੇ ਸਪੈਸ਼ਲ ਭਰ ਕੇ ਜਾਈ ਜਾਂਦੇ ਸੀ ਪਿੰਡ ਜੀ।
ਸਪੈਸ਼ਲ ਭਰ ਕੇ ਰਾਤ ਰਾਤ ਬਾਰਾਂ ਵਜੇ ਗਿਆ ਜੀ।
ਹੂੰ ਹੂੰ
ਬਾਰਾਂ ਕੁ ਵਜੇ ਜਾਈ ਜਾਂਦੇ ਸੀ ਅਤੇ ਪਿੱਛੋਂ ਕੈਂਟਰ ਵਾਲੇ ਨੇ ਹਿੱਟ ਕੀਤਾ ਅਤੇ ਦੋਵੇਂ ਸਾਈਡ 'ਤੇ ਡਿੱਗ ਗਏ। ਇੱਕ ਦੀ ਮੌਕੇ 'ਤੇ ਮੌਤ ਹੋ ਗਈ ਕੁਲਵੀਰ ਸਿੰਘ ਦੀ, ਅਤੇ ਉਹਦਾ ਵੱਡਾ ਭਰਾ ਸੁਖਵਿੰ ਸੁਖਵਿੰਦਰ ਸਿੰਘ ਉਰਫ ਮਣੀ, ਉਹਨਾਂ ਦਾ ਗੰਭੀਰ ਜ਼ਖਮੀ ਹੋ ਗਿਆ ਜੀ।
ਹੂੰ ਹੂੰ
ਅਤੇ ਕੈ ਮੋਟਰਸਾਈਕਲ ਜਿਹੜਾ ਕੈਂਟਰ ਦੇ ਵਿੱਚ ਫਸ ਗਿਆ ਅਤੇ ਉਹ ਅੱਗੇ ਲਿਜਾ ਕੇ ਕੈਂਟਰ ਵਾਲਾ ਮੋਟਰਸਾਈਕਲ ਵਿੱਚੋਂ ਫਸਿਆ ਕੱਢ ਰਿਹਾ ਸੀ ਕੈਂਟਰ 'ਚੋਂ।
ਹੂੰ ਹੂੰ ਹੂੰ
ਠੀਕ ਹੈ ਜੀ, ਅਤੇ ਐਸ ਐਸ ਐਫ ਵਾਲਿਆਂ ਨੇ ਫੜਿਆ ਜੀ ਉਹਨਾਂ ਨੂੰ ਮੌਕੇ 'ਤੇ, ਮੋਟਰਸਾਈਕਲ ਵਿੱਚੋਂ ਕੱਢਦਾ ਕੈਂਟਰ ਦੇ ਥੱਲਿਓਂ।
ਠੀਕ ਹੈ। ਕੀ ਕਾਰਵਾਈ ਦੀ ਮੰਗ ਕਰ ਰਹੇ ਹੋ ਸਰ ਤੁਸੀਂ?
ਕਾਰਵਾਈ ਦੀ ਮੰਗ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ ਜੀ, ਠੀਕ।
ਅੱਜ ਇੱਕ ਸੌ ਬਾਰਾਂ ਤੇ ਇੱਕ ਕਾਲ ਆਈ ਸੀ ਕਿ ਬੱਲਵਾਣਾ ਕਲੋਨੀ ਦੇ ਕੋਲੇ ਐਕਸੀਡੈਂਟ ਹੋ ਗਿਆ, ਦੋ ਬੰਦੇ ਸੜਕ ਤੇ ਪਏ ਐ, ਇੱਕ ਮੋਟਰਸਾਈਕਲ ਤੇ ਕੋਈ ਬੰਦਾ ਮਾਰ ਕੇ ਗਿਆ। ਅਸੀਂ ਜਦੋਂ ਗਏ ਹਾਂ, ਇੱਕ ਬੰਦਾ ਜ਼ਖਮੀ ਸੀ ਤੇ ਇੱਕ ਸੜਕ ਤੇ ਸੁੱਧ-ਬੁੱਧ ਪਿਆ ਸੀ। ਜਿਹੜਾ ਜ਼ਖਮੀ ਸੀ ਉਹਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਮਿੰਟੋ ਮਿੰਟੀ ਸਿਵਲ ਹਸਪਤਾਲ ਬੁਲਾਇਆ। ਦੂਸਰੇ ਬੰਦੇ ਨੂੰ ਦੇਖਿਆ ਤਾਂ ਉਹਦੀ ਮੌਕੇ 'ਤੇ ਡੈਥ ਹੋ ਗਈ ਸੀ। ਥੋੜ੍ਹੀ ਉੱਥੋਂ ਪਤਾ ਇਹ ਲੱਗਿਆ ਹੈ ਕਿ ਕੋਈ ਕਾਰ ਵਾਲਾ ਬੰਦਾ ਉਹਨਾਂ ਨੂੰ ਐਕਸੀਡੈਂਟ ਕਰ ਗਿਆ ਔਰ ਐਕਸੀਡੈਂਟ ਕਾਰ ਵਾਲੇ ਦੇ ਕਰਨ ਤੋਂ ਬਾਅਦ ਜਿਹੜਾ ਮੋਟਰਸਾਈਕਲ ਸੀ ਉਹ ਸੈ ਸੜਕ ਦੇ ਵਿਚਾਲੇ ਡਿੱਗ ਪਿਆ। ਉੱਧਰੋਂ ਇੱਕ ਹਨੂੰਮਾਨਗੜ੍ਹ ਦਾ ਕੈਂਟਰ ਆ ਰਿਹਾ ਲੱਕੜਾਂ ਦਾ ਲੱਦਿਆ, ਗੁ- ਲੱਕੜ ਦੇ ਜਿਹੜੇ ਗੁਟਕੇ ਹੈ, ਉਹ ਕੈਂਟਰ ਮੋਟਰਸਾਈਕਲ ਨੂੰ ਘੜੀਸ ਕੇ ਕਰੀਬ ਇੱਕ ਕਿਲੋਮੀਟਰ ਲੈ ਗਿਆ। ਡਰਾਈਵਰ ਨੂੰ ਜਦੋਂ ਪੁੱਛਿਆ, ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ ਲੱਗਿਆ, ਜਦੋਂ ਮੋਟਰਸਾਈਕਲ ਥੱਲੇ ਆ ਗਿਆ ਮੈਂ ਘਬਰਾ ਗਿਆ ਅਤੇ ਅੱਗੇ ਜਾ ਕੇ ਉਹਨੂੰ ਰੋਕ ਲਿਆ ਸੀ। ਜਿਹੜਾ ਦੋ ਬੰਦੇ ਜ਼ਖਮੀ ਹੋਏ ਹੈ ਉਹ ਸਕੇ ਭਰਾ ਹੈ, ਪਿੰਡ ਸਰਾਵਾਂ ਬੋਦਲਾਂ ਦੇ ਰਹਿਣ ਵਾਲੇ ਹੈ। ਜਿਹੜਾ ਵੱਡਾ ਭਰਾ ਹੈ ਉਹਦਾ ਨਾਮ ਹੈ ਸੁਖਵਿੰਦਰ ਸਿੰਘ ਮਨੀ, ਇਹ ਜ਼ਖਮੀ ਹੈ। ਜਿਹੜਾ ਬੰਦਾ ਛੋ ਦੂਸਰਾ ਉਹਦਾ ਭਰਾ ਹੈ ਛੋਟਾ, ਉਹਦਾ ਨਾਮ ਹੈ ਕੁਲਬੀਰ ਸਿੰਘ ਦੀਪਾ। ਇਹਨਾਂ ਦਾ ਪਿਓ ਦਾ ਨਾਮ ਬਿੰਦਰ ਸਿੰਘ, ਪਿੰਡ ਸਰਾਵਾਂ ਬੋਦਲਾਂ, ਪੱਲੇਦਾਰੀ ਦਾ ਕੰਮ ਕਰਦੇ ਆ। ਅੱਜ ਅਬੋਹਰ ਰੇਲਵੇ ਸਪੈਸ਼ਲ ਲੱਗੀ ਸੀ, ਉਹਨੂੰ ਲੋਡ ਕਰਕੇ ਆ ਰਹੇ ਆ ਉਹ ਅਤੇ ਆਪਣੇ ਘਰੇ ਜਾ ਰਹੇ ਸੀ ਅਤੇ ਨਾ ਕੋਈ ਅਣਪਛਾਤੀ ਕਾਰ ਨਾਲ ਐਕਸੀਡੈਂਟ ਹੋਇਆ, ਉਹਨਾਂ ਦੀ ਡੈਥ ਹੋ ਗਈ। ਅਸੀਂ ਹਸਪਤਾਲ ਆਏ ਹਾਂ, ਜਿਹੜਾ ਮੁੰਡਾ ਮਨੀ ਹੈ ਉਹ ਜ਼ਖਮੀ ਹੈ, ਉਹਨੂੰ ਏਮਜ ਹਸਪਤਾਲ ਬਠਿੰਡਾ ਦਾ ਰੈਫਰ ਕਰਤਾ।
ਕੁਲਬੀਰ ਸਿੰਘ ਦੀਪੇ ਦੀ ਮੌਕੇ 'ਤੇ ਜਿਹਦੀ ਡੈਥ ਹੋਈ ਸੀ, ਉਹਨੂੰ ਹੁਣ ਮੋਰਚਰੀ 'ਚ ਰਖਾਇਆ ਹੈ। ਸਦਰ ਅਬੋਹਰ ਦਾ ਵਕੂਆ ਹੈ। ਸਦਰ ਅਬੋਹਰ ਆਈਓ ਨੂੰ ਸੂਚਿਤ ਕਰਤਾ ਹੈ, ਜੋ ਮੌਕੇ 'ਤੇ ਆ ਕੇ ਹੈ ਤੇ ਉਹ ਅਗਲੀ ਜੋ ਜੋ ਕਾਰਵਾਈ ਬਣਦੀ ਹੈ ਉਹਨੇ ਕਰਨੀ ਹੈ।